ਤਰਨਤਾਰਨ ਦੇ ਮੁੰਡਾ ਪਿੰਡ ਦੇ ਵਿੱਚ ਇਸ ਵੇਲੇ ਅਸੀਂ ਮੌਜੂਦ ਹੈਗੇ ਹਾਂ, ਜਿੱਥੇ ਬਹੁਤ ਜ਼ਿਆਦਾ ਪਾਣੀ ਆਇਆ ਹੋਇਆ, ਕਿਉਂਕਿ ਬਿਆਸ ਦਰਿਆ ਤੋਂ ਬੰਨ੍ਹ ਟੁੱਟ ਚੁੱਕਾ ਔਰ ਹਜ਼ਾਰਾਂ ਏਕੜ ਜਿਹੜੀ ਫਸਲ ਖਰਾਬ ਹੋ ਚੁੱਕੀ ਹੈ। ਇੱਕ ਵਾਰੀ ਤਸਵੀਰ ਤੁਹਾਨੂੰ ਸਮਝਾਉਂਦੇ ਹਾਂ। ਸਾਹਮਣੇ ਜਿਹੜਾ ਉਹ ਬਿਆਸ ਦਰਿਆ ਹੈਗਾ, ਜਿੱਥੇ ਤੁਹਾਨੂੰ ਨਜ਼ਰ ਆਏਗਾ, ਤਾਂ ਇੱਥੋਂ ਬੰਨ੍ਹ ਟੁੱਟਾ ਹੋਇਆ, ਤਾਂ ਬਹੁਤ ਲੰਬਾ ਜਿਹੜਾ ਇਹ ਬੰਨ੍ਹ ਹੈਗਾ ਸੀਗਾ, ਜਿਹੜਾ ਇਸ ਵੇਲੇ ਟੁੱਟ ਚੁੱਕਾ ਔਰ ਬਹੁਤ ਸਪੀਡ ਦੇ ਨਾਲ ਜਿਹੜਾ ਉਹ ਪਾਣੀ ਪਿੰਡ ਵੱਲ ਨੂੰ ਜਿਹੜਾ ਉਹ ਦਾਖਲ ਹੋ ਰਿਹਾ। ਤਾਂ ਕਈ ਕਈ ਫੁੱਟ ਜਿਹੜਾ ਇਸ ਵੇਲੇ ਇੱਥੇ ਪਾਣੀ ਚੜ੍ਹਿਆ ਹੋਇਆ। ਤਾਂ ਸਾਹਮਣੇ ਦੇਖੋ ਤੁਸੀਂ, ਤੁਹਾਨੂੰ ਉਹ ਬੰਨ੍ਹ ਨਜ਼ਰ ਆਏਗਾ, ਤਾਂ ਉਹ ਉਸ ਤੋਂ ਦੂਜੇ ਪਾਸੇ ਜਿਹੜਾ ਉਹ ਬਿਆਸ ਦਰਿਆ ਹੈਗਾ। ਤਾਂ ਬਿਆਸ ਦਰਿਆ ਦਾ ਇਹ ਬੰਨ੍ਹ ਟੁੱਟ ਚੁੱਕਾ, ਤਾਂ ਬਹੁਤ ਲੰਬਾ ਜਿਹੜਾ ਇਹ ਪਾੜ ਇਸ ਵੇਲੇ ਪਿਆ ਹੋਇਆ। ਤਾਂ ਇਸੇ ਕਰਕੇ ਜਿਹੜੀਆਂ ਨੇ ਇਹ ਹਜ਼ਾਰਾਂ ਏਕੜ ਫਸਲ ਜਿਹੜੀ ਆ ਉਹ ਖਰਾਬ ਹੋ ਚੁੱਕੀ ਆ। ਤਾਂ ਪਾਣੀ ਦਾ ਵਹਾਅ ਇੰਨਾ ਜ਼ਿਆਦਾ ਤੇਜ਼ ਹੈਗਾ ਕਿ ਇੱਥੇ ਕਿਸ਼ਤੀ ਜਿਹੜੀ ਆ ਉਹ ਵੀ ਅੱਗੇ ਜਿਹੜੀ ਆ ਨਹੀਂ ਜਾ ਸਕਦੀ। ਤਾਂ ਇੱਕ ਬੇੜਾ ਜਿਹੜਾ ਇਹ ਵੱਡਾ ਹੈਗਾ ਸੀਗਾ, ਤਾਂ ਇਹ ਵੀ ਅੱਗੇ ਲਿਜਾਇਆ ਜਾ ਰਿਹਾ ਸੀਗਾ, ਕਿਉਂਕਿ ਬਹੁਤ ਸਾਰੀਆਂ ਪਿੰਡ ਵਾਲਿਆਂ ਦੇ ਵੱਲੋਂ ਦੇਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ ਕਿ ਬੰਨ੍ਹ ਦੇ ਵਿੱਚ ਕਿੰਨਾ ਕੁ ਪਾੜ ਪੈ ਗਿਆ ਜਾਂ ਅੱਗੇ ਕੀ ਕੀਤਾ ਜਾ ਸਕਦਾ। ਤਾਂ ਇਸ ਬੇੜੀ ਦੇ ਉੱਪਰ ਵੀ ਜਿਹੜਾ ਉਹ ਖੰਭਾ ਡਿੱਗ ਜਾਂਦਾ, ਤਾਂ ਪਰ ਗਨੀਮਤ ਇਹ ਰਹਿੰਦੀ ਹੈ ਕਿ ਸਾਰਾ ਬਚਾਅ ਹੋ ਜਾਂਦਾ। ਪਰ ਹਾਲਾਤ ਜਿਹੜੇ ਨੇ ਇਸ ਵੇਲੇ ਬਹੁਤ ਨਾਜ਼ੁਕ ਹੈਗੇ ਨੇ ਇਹਨਾਂ ਪਿੰਡਾਂ ਦੇ, ਕਿਉਂਕਿ ਬਹੁਤ ਤੇਜ਼ ਰਫ਼ਤਾਰ ਦੇ ਨਾਲ ਜਿਹੜਾ ਉਹ ਪਾਣੀ ਇਹਨਾਂ ਪਿੰਡਾਂ ਦੇ ਵਿੱਚ ਦਾਖਲ ਹੋ ਰਿਹਾ। ਤਾਂ ਬਿਆਸ ਦਰਿਆ ਦੇ ਵਿੱਚ ਪਾਣੀ ਲਗਾਤਾਰ ਵੱਧਦਾ ਜਾ ਰਿਹਾ। ਤਾਂ ਇਸ ਵੇਲੇ ਜਿਹੜੀ ਤੁਸੀਂ ਇਹ ਤਸਵੀਰ ਦੇਖ ਰਹੇ ਹੋ, ਤਾਂ ਇਹ ਲੋਕਾਂ ਦੇ ਖੇਤ ਹੈਗੇ ਨੇ ਜਿਹੜੇ ਇਸ ਵੇਲੇ ਖਰਾਬ ਹੋ ਚੁੱਕੇ ਨੇ। ਇੰਨਾ ਪਾਣੀ ਦੇ ਥੱਲੇ ਜਿਹੜਾ ਉਹ ਕਿਸੇ ਦੀ ਮੱਕੀ ਲੱਗੀ ਹੋਈ ਹੈ, ਕਿਸੇ ਦਾ ਗੰਨਾ ਹੈਗਾ, ਕਿਸੇ ਦਾ ਝੋਨਾ ਹੈਗਾ, ਤਾਂ ਸਾਰੀਆਂ ਫਸਲਾਂ ਇਸ ਵੇਲੇ ਜਿਹੜੀਆਂ ਨੇ ਇੱਧਰ ਖਰਾਬ ਹੋ ਚੁੱਕੀਆਂ ਨੇ। ਤਾਂ ਲਗਾਤਾਰ ਜਿਹੜੀ ਹੈ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਬੰਨ੍ਹ ਬੱਝੇ, ਪਰ ਜਿਹੜੇ ਨੇ ਹਾਲਾਤ ਉਹ ਇਸ ਵੇਲੇ ਕਾਬੂ ਦੇ ਵਿੱਚ ਨਹੀਂ ਹੈਗੇ, ਕਿਉਂਕਿ ਲਗਾਤਾਰ ਜਿਹੜਾ ਉਹ ਪਾਣੀ ਇੱਥੇ ਵੱਧਦਾ ਜਾ ਰਿਹਾ। ਤਾਂ ਬਾਬਾ ਜੀ ਸਾਡੇ ਨਾਲ ਮੌਜੂਦ ਹੈਗੇ ਨੇ, ਤਾਂ ਇਹਨਾਂ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਤਾਂ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕੀ ਹਾਲਾਤ ਕੀ ਬਣ ਗਏ ਹੋਏ ਨੇ ਇਸ ਵਾਰ ਫੇਰ ਇੱਥੇ?
ਹਾਲਾਤ, ਇੱਕ ਪ੍ਰੈਸ ਵਾਲੇ ਵੀ ਵੀਰ ਮੇਰੇ ਆਉਂਦੇ ਆ, ਲੀਡਰ ਵੀ ਆਉਂਦੇ ਆ, ਹੋਰ ਪ੍ਰਸ਼ਾਸਨ ਵਾਲੇ ਵੀ ਆਉਂਦੇ ਆ, ਪਰ ਪ੍ਰੋਪਰ ਵਿੱਚ ਨਹੀਂ ਕੋਈ ਆਉਂਦਾ। ਹੁਣ ਇਸ ਵੇਲੇ ਤੁਹਾਨੂੰ ਅਸੀਂ ਵਿੱਚ ਲੈ ਕੇ ਆਏ ਆ।
ਜੀ।
ਕੰਗ ਸਾਹਿਬ ਵੀ ਆਏ, ਜਸਪ੍ਰੀਤ ਸਿੰਘ ਹਰੀ, ਸਾਰੇ ਆਈ, ਟੀਮ ਆਈ। ਤੁਸੀਂ ਇਹਦੇ ਵਿੱਚ ਜੋ ਸਾਡੇ ਨਾਲ ਮੰਡ ਵਾਲਿਆਂ ਨਾਲ ਹੁੰਦਾ, ਵਲਾ ਟੁੱਟਦਾ ਵੀ ਵੇਖ ਲਿਆ।
ਬਿਲਕੁਲ, ਹਾਂ।
ਵੇਖ ਲਿਆ ਅੱਖਾਂ ਦੇ ਸਾਹਮਣੇ। ਦੂਜਾ ਦਰਿਆ ਉਹ ਸਾਹਮਣੇ ਆ।
ਜੀ।
ਸਾਡਾ ਜ਼ਮੀਨਾਂ ਦਾ ਤੁਸੀਂ ਹਾਲਾਤ ਵੇਖਣ ਡਏ ਜੋ, ਆ ਬੰਬੀਆਂ ਇੱਥੇ ਪ੍ਰੋਪਰ ਥੱਲੇ ਵਾਟਰ ਪਾਣੀ ਦੀਆਂ ਲਾਈਨਾਂ ਪਈਆਂ, ਫਸਲ ਸਾਰੀ ਬਰਬਾਦ ਆ। 2-3 ਸਾਲ ਬਾਅਦ ਸਾਨੂੰ ਇਹ ਮਾਰ ਪੈਂਦੀ ਆ।
ਬਾਬਾ ਜੀ, ਕਿੰਨਾ ਕੁ ਵੱਡਾ ਪਾੜ ਪੈ ਗਿਆ ਹੋਇਆ ਇੱਥੇ ਹੁਣ?
ਪਾੜ ਤਕਰੀਬਨ ਇੱਥੋਂ 1 ਕਿਲੋਮੀਟਰ।
ਕਿੰਨੇ ਕਿਲੋਮੀਟਰ?
1 ਕਿਲੋਮੀਟਰ।
1 ਕਿਲੋਮੀਟਰ ਤੱਕ ਦਾ, ਠੀਕ ਹੈ। ਇਹ ਤਾਂ ਬੜੀ ਮਿਹਨਤ ਦੇ ਨਾਲ ਮੈਨੂੰ ਲੱਗਦਾ ਕਿ ਪਿਛਲੀ ਵਾਰੀ ਇਹ ਬੰਨ੍ਹਿਆ ਸੀਗਾ।
ਬਹੁਤ ਮਿਹਨਤ ਖਾਲਸਾ ਏਡ ਨੇ। ਪਹਿਲੋਂ ਕਾਰ ਸੇਵਾ ਵਾਲੇ ਮੈਂ ਮਹਾਂਪੁਰਖ ਗਿਣਾਵਾਂ।
ਜੀ।
ਬਾਬਾ ਭੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ ਸਭ ਤੋਂ ਪਹਿਲਾਂ ਸ਼ੁਰੂਆਤ ਉਹਨਾਂ ਕੀਤੀ। ਉਹਨਾਂ ਦੇ ਮਗਰ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਉਹਨਾਂ ਦੇ ਮਗਰ ਬਾਬਾ ਅਵਤਾਰ ਸਿੰਘ ਜੀ ਸੰਪਰਦਾ ਬਾਬਾ ਬਿਧੀ ਚੰਦ ਸੁਰ ਸਿੰਘ ਵਾਲੇ, ਉਹਨਾਂ ਦੇ ਮਗਰ ਬਾਬਾ ਆਨੰਦ ਸਿੰਘ ਮੁੰਡਾ ਪਿੰਡ, ਬਾਬਾ ਬੰਤਾ ਸਿੰਘ ਮੁੰਡਾ ਪਿੰਡ ਤੇ ਹੋਰ ਬੇਅੰਤ ਜਥੇਬੰਦੀਆਂ ਨੇ ਪ੍ਰੋਪਰ ਇਹਨੂੰ ਚੁੱਕਿਆ। ਪਰ ਜਦੋਂ ਇਹ ਵੇਰ ਗਿਆ, ਥੋੜਾ ਜਿਹਾ ਬੰਨਿਆ, ਫਿਰ ਇਹਦੀ ਕਮਾਂਡ ਖਾਲਸਾ ਏਡ ਸਰਦਾਰ ਰਵੀ ਸਿੰਘ ਦੀ ਟੀਮ ਨੇ, ਜੋ ਜਸਪ੍ਰੀਤ ਸਿੰਘ ਦਹੀਆ ਜਲੰਧਰ ਵਾਲੇ, ਜਿੰਮੀ, ਦਵਿੰਦਰ ਸਿੰਘ ਮੈਨੇਜਰ ਪਟਿਆਲਾ, ਇਹਨਾਂ ਸਾਰੇ ਬੰਦਿਆਂ ਨੇ ਪ੍ਰੋਪਰ ਇਹ ਕੰਮ ਚੱਲਿਆ।
ਇਹ ਤਾਂ ਹੁਣ ਬਹੁਤ ਨੁਕਸਾਨ ਹੋ ਗਿਆ। ਇਹ ਵੈਸੇ ਤਾਂ ਇੱਥੇ ਹੁਣ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਇਹ ਪਾਣੀ ਦੇ ਥੱਲੇ ਕੀ ਕੁਝ ਹੈ?
ਇਹਦੇ ਥੱਲੇ ਰੇਤੋ ਆ, ਕਿਤੇ ਪ੍ਰੋਪਰ ਰੇਤੋ ਪੈ ਗਈ, ਕਿਤੇ ਥੱਲੇ ਡੂੰਘੀਆਂ ਨਦੀਆਂ ਬਣ ਜਾਣੀਆਂ ਨਾਲੇ।
ਅੱਛਾ,
ਜ਼ਮੀਨ ਬਰਬਾਦ ਹੋ ਗਈ ਫਿਰ।
ਕਿੰਨਾ ਕੁ ਰਕਬਾ ਸੀਗਾ ਬਾਬਾ ਜੀ ਇਹ?
ਇੱਥੇ ਟੋਟਲ ਰਕਬਾ ਘੜਕੇ ਪਿੰਡ ਤੋਂ ਲਾ ਕੇ ਧੁੰਦੇ ਪਿੰਡ ਦੀ ਕਰ 10,000 ਏਕੜ ਬਣਦਾ, ਜਿਹਦੇ ਵਿੱਚ ਬਾਊਪੁਰ ਵੀ ਆਉਂਦਾ।
10,000 ਕਿੱਲਾ ਖਰਾਬ ਹੋ ਗਿਆ ਹੁਣ।
ਝੋਨਾ, ਗੰਨਾ, ਇਹ ਸਾਰੀ ਫਸਲ, ਚਾਰਾ, ਇਹ ਸਾਰੀ ਬਰਬਾਦ ਹੋ ਗਈ।
ਬਾਊਪੁਰ ਪਿੰਡ ਜਿਹੜਾ ਉਹ ਬਿਆਸ ਦਰਿਆ ਦੇ ਦੂਜੇ ਪਾਸੇ ਸੀਗਾ?
ਨਹੀਂ, ਇਸੇ ਸਾਈਡ।
ਅੱਛਾ,
ਉਹ ਇੱਥੋਂ 3 ਕਿਲੋਮੀਟਰ ਥੱਲੇ ਆ।
ਠੀਕ ਹੈ। ਇਹ ਜਦੋਂ ਮੈਨੂੰ ਲੱਗਦਾ ਇਹਨੂੰ ਤਾਂ ਕਈ ਦਿਨ ਹੋ ਗਏ ਬਾਬਾ ਜੀ ਨੂੰ ਟੁੱਟਿਆਂ ਨੂੰ, ਇੱਕ ਵਾਰ ਕੋਸ਼ਿਸ਼ ਵੀ ਕੀਤੀ ਗਈ ਇਹਨੂੰ ਬਚਾਉਣ ਦੀ, ਪਰ ਪਾਣੀ ਦਾ ਪੱਧਰ ਜ਼ਿਆਦਾ ਹੋ ਗਿਆ।
ਕੋਸ਼ਿਸ਼ ਜੇਸੀਬੀ ਵਾਲਾ ਮੁੰਡਾ ਡਰਾਈਵਰ ਵੀ ਨਾਲ ਪ੍ਰੋਪਰ ਕੋਸ਼ਿਸ਼ ਕੀਤੀ, ਪਰ ਨਹੀਂ ਵੱਜਾ। ਇਹਦੇ ਉੱਤੇ ਲੱਦ ਕੇ ਜੇਸੀਬੀ ਖੜੀ ਹੈ, ਇੱਥੋਂ ਹੀ ਖੜੀ ਹੈ ਜਿੱਥੇ ਅੱਜ ਆਪਣੇ ਨਾਲ ਵਲਾ ਟੁੱਟਾ, ਤਾਰਾਂ ਡਿੱਗੀਆਂ, ਇੱਥੋਂ ਲੱਦ ਕੇ।
ਪ੍ਰਸ਼ਾਸਨ ਦਾ ਜਾਂ ਸਰਕਾਰ ਦਾ ਅਧਿਕਾਰੀ ਆਉਂਦਾ ਕੋਈ ਕਿ ਨਹੀਂ?
ਕੋਈ ਨਹੀਂ।
ਬਹੁਤ ਸਾਰੇ ਲੋਕੀ ਇਹ ਵੀ ਕਹਿ ਦਿੰਦੇ ਨੇ ਕਿ ਇਹ ਤਾਂ ਦਰਿਆ ਦੀ ਜ਼ਮੀਨ 'ਚ ਬੈਠੇ, ਮੈਨੂੰ ਲੱਗਦਾ ਇਹ ਤਾਂ ਪਿੰਡ ਬਾਹਰ ਹੈ ਦਰਿਆ ਤੋਂ।
ਪਿੰਡ ਮੁੰਡਾ ਪਿੰਡ ਦਰਿਆ ਤੋਂ ਬਾਹਰ ਆ, ਪਿੰਡ ਸਾਰੇ ਦਰਿਆ ਤੋਂ ਬਾਹਰ ਆ। ਮੰਡ ਮੁੰਡਾ ਇਹਦੇ ਵਿੱਚ ਵਾ, ਮੰਡ ਮੁਹੰਮਦਾਬਾਦ ਦੇ ਵਿੱਚ ਆ, ਮੰਡ ਆਲਮ ਖਾਂ ਵਾਲਾ ਇਹਦੇ ਵਿੱਚ ਆ, ਬਾਊਪੁਰ ਕਦੀਮ, ਬਾਊਪੁਰ ਜਤੀਮ, ਇਹ ਪਿੰਡ ਦਰਿਆ ਦੇ ਪ੍ਰੋਪਰ ਵਿੱਚ ਵਾ।
ਹੁਣ ਅੱਗੇ ਹਾਲਾਤ ਕੀ ਲੱਗ ਰਹੇ ਨੇ ਕਿ ਪਾਣੀ ਦਾ ਪੱਧਰ ਵੱਧ ਰਿਹਾ ਕਿ ਜਾਂ ਹੁਣ ਘਟ ਰਿਹਾ?
ਇਸ ਵੇਲੇ ਅੱਜ ਦੀ ਡੇਟ 'ਚ ਦੁਪਹਿਰ ਦੇ 12 ਵਜੇ ਹਰੀਕੇ 1.25 ਲੱਖ ਫੁੱਟ ਪਾਣੀ ਚੱਲ ਰਿਹਾ ਹੈ, ਜਿਹਦੇ ਵਿੱਚੋਂ ਪ੍ਰੋਪਰ 1 ਲੱਖ ਪਾਣੀ ਬਿਆਸ ਦੇ ਵਿੱਚ ਜਿੱਥੇ ਆਪਾਂ ਜਾ ਰਹੇ ਹਾਂ ਇਧਰੋਂ ਰਿਲੀਜ਼ ਹੋ ਰਿਹਾ। 25,000 ਜਿਹੜਾ ਉਹ ਸਤਲੁਜ ਤੋਂ ਰਿਲੀਜ਼ ਹੋ ਰਿਹਾ।
ਪਿੰਡ ਦਾ ਬਚਾਅ ਹੈ ਅੱਗੇ?
ਪਿੰਡ ਬਹੁਤ ਉੱਚੀ ਜਗ੍ਹਾ ਵਾ, ਪਰ ਪਿੰਡ ਬਚਿਆ ਕੀ ਕਰੂਗਾ ਜੇ ਸਾਡੀ ਫਸਲ ਹੀ ਨਾ ਰਹੀ, ਸਾਡੀ ਜ਼ਮੀਨ ਹੀ ਨਾ ਰਹੀ, ਪਿੰਡ ਕੀ ਖਾਵਾਂਗੇ?
ਠੀਕ ਹੈ,
ਪਿੰਡ ਆਪਾਂ ਕੀ ਕਰਾਂਗੇ?
ਦਾਣਾ ਪਾਣੀ ਨਾ ਜਦੋਂ ਆਇਆ ਤਾਂ ਬਹੁਤੇ ਡਿਪੈਂਡੈਂਟ ਵੀ ਲੋਕ ਮੈਨੂੰ ਲੱਗਦਾ ਖੇਤੀ ਤੇ ਸੀਗੇ।
ਜਿਆਦੀ ਜ਼ਮੀਨ ਮੰਡ ਦੇ ਵਿੱਚ ਆ ਜ਼ਮੀਂਦਾਰਾਂ ਦੀ, ਮਾਝੇ ਪ੍ਰੋਪਰ ਕਿਸੇ ਦੀ ਪੱਠਿਆਂ ਜੋਗੀ। ਕਈ ਇਹੋ ਜਿਹੇ ਪਰਿਵਾਰ ਪਾਸੇ ਤੋਂ ਆਣ ਕੇ ਬੈਠੇ ਆ, ਉਹਨਾਂ ਦੇ ਕੋਲ ਇੱਕ ਮਰਲਾ ਵੀ ਜਗ੍ਹਾ ਉੱਪਰ ਹੈ ਨਹੀਂ। ਹੁਣ ਲੋਕਾਂ ਦੇ ਘਰਾਂ ਦੇ ਵਿੱਚ ਜਾ ਕੇ ਬੈਠੇ ਆ, ਕਿਸੇ ਨੂੰ ਜਿਸ ਤਰ੍ਹਾਂ ਪਨਾਹ ਦੇਈਦੀ ਆ ਉਹ।
ਹਾਲਾਤ ਜਿਹੜੇ ਨੇ ਖਰਾਬ ਨੇ ਇਸ ਵੇਲੇ, ਹਾਲਾਤ ਮਾੜੇ ਹੋ ਗਏ ਨੇ। ਤਾਂ ਇਹ ਦੇਖੋ, ਇਹ ਤਸਵੀਰ ਹੈ ਕਿ ਹਾਲਾਤ ਜਿਹੜੇ ਨੇ ਇਸ ਵੇਲੇ ਕਾਬੂ ਦੇ ਵਿੱਚ ਨਹੀਂ ਹੈਗੇ, ਕਿਉਂਕਿ ਪਾਣੀ ਬਹੁਤ ਜ਼ਿਆਦਾ। ਤਾਂ ਇਹ ਜ਼ਮੀਨੀ ਹਕੀਕਤ ਦੇਖਣ ਦੇ ਲਈ ਜਿਹੜੀ ਹੈ ਉਹ ਤੁਹਾਨੂੰ ਵੀ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਹਾਲਾਤ ਹੀ ਅਜਿਹੇ ਨੇ ਕਿ ਪਾਣੀ ਦਾ ਰਫ਼ਤਾਰ ਹੀ ਇੰਨੀ ਜ਼ਿਆਦਾ ਤੇਜ਼ ਹੈਗੀ ਆ ਕਿ ਬੇੜੀ ਵੀ ਅੱਗੇ ਨਹੀਂ ਜਾ ਸਕੀ ਔਰ ਬੇੜੀ ਦਾ ਜਿਹੜਾ ਜਦੋਂ ਅੱਗੇ ਲਿਜਾਣ ਲੱਗੇ ਤਾਂ ਉੱਥੇ ਜਿਹੜਾ ਖੰਭਾ ਜਿਹੜਾ ਉਹ ਬੇੜੀ ਦੇ ਉੱਪਰ ਆ ਕੇ ਡਿੱਗ ਜਾਂਦਾ। ਤਾਂ ਅਜਿਹੇ ਹਾਲਾਤ ਜਿਹੜੇ ਨੇ ਇਸ ਵੇਲੇ ਇਸ ਜਗ੍ਹਾ ਦੇ ਉੱਪਰ ਬਣੇ ਹੋਏ ਨੇ। ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਫਸਲਾਂ ਬਚਾ ਲਈਆਂ ਜਾਣ, ਪਰ ਫਸਲਾਂ ਦੇ ਉੱਪਰ ਜਿਹੜਾ ਉਹ ਪਾਣੀ ਸਾਰੇ ਪਾਸੇ ਫਿਰ ਗਿਆ। ਇੱਧਰ ਦੂਜੇ ਪਾਸੇ ਤੁਸੀਂ ਤਸਵੀਰ ਅੱਗੇ ਦੇਖ ਲਿਓ ਕਿ ਸਾਰੇ ਪਾਸੇ ਜਿਹੜੀ ਹੈ ਤੁਹਾਨੂੰ ਇੱਥੇ ਪਾਣੀ ਹੀ ਪਾਣੀ ਜਿਹੜਾ ਉਹ ਨਜ਼ਰ ਆਏਗਾ, ਕਿਉਂਕਿ ਕਿਤੇ ਵੀ ਤੁਹਾਨੂੰ ਜਿਹੜੀ ਹੈ ਇੱਥੇ ਜ਼ਮੀਨ ਨਜ਼ਰ ਨਹੀਂ ਆਏਗੀ। ਲੋਕਾਂ ਦੀਆਂ ਮੋਟਰਾਂ ਸੀਗੀਆਂ ਇੱਥੇ, ਉਹ ਵੀ ਪਾਣੀ ਦੇ ਵਿੱਚ ਡੁੱਬ ਗਈਆਂ ਨੇ। ਲੋਕਾਂ ਦੇ ਜਿਹੜੇ ਖੇਤੀ ਦਾ ਸਮਾਨ ਸੀਗਾ, ਉਹ ਵੀ ਪਾਣੀ ਦੇ ਵਿੱਚ ਡੁੱਬ ਗਿਆ ਸੀਗਾ। ਤਾਂ ਅਸੀਂ ਜਿੱਥੇ ਝੋਨਾ ਸੀਗਾ, ਝੋਨਾ ਤਾਂ ਹੁਣ ਇੱਥੇ ਨਜ਼ਰ ਹੀ ਨਹੀਂ ਆ ਰਿਹਾ, ਕਿਉਂਕਿ 5-5, 7-7 ਫੁੱਟ ਜਿਹੜਾ ਇੱਥੇ ਪਾਣੀ ਚੜ੍ਹਿਆ ਹੋਇਆ। ਕਈ ਜਗ੍ਹਾ ਦੇ ਉੱਪਰ ਤਾਂ 10-10 ਫੁੱਟ ਜਿਹੜਾ ਉਹ ਪਾਣੀ ਹੋ ਗਿਆ, ਕਿਉਂਕਿ ਪਾਣੀ ਦੀ ਰਫ਼ਤਾਰ ਇੰਨੀ ਜ਼ਿਆਦਾ ਤੇਜ਼ ਹੈਗੀ ਆ ਕਿ ਥੱਲੋਂ ਮਿੱਟੀ ਜਿਹੜੀ ਆ ਲਗਾਤਾਰ ਖੁਰਦੀ ਜਾ ਰਹੀ ਆ। ਤਾਂ ਇਹ ਪਿੰਡ ਦੇ ਲੋਕ ਹੈਗੇ ਨੇ ਜਿਹੜੇ ਇੱਥੇ ਆਏ ਸੀਗੇ, ਤਾਂ ਜ਼ਮੀਨੀ ਹਕੀਕਤ ਦਿਖਾਉਣਾ ਚਾਹੁੰਦੇ ਸੀਗੇ ਕਿ ਜ਼ਮੀਨੀ ਹਕੀਕਤ ਇੱਥੇ ਹੈ ਕੀ। ਤਾਂ ਇਸੇ ਕਰਕੇ ਜਿਹੜੀ ਹੈ ਇਹ ਤੁਹਾਨੂੰ ਗਰਾਊਂਡ ਤੋਂ ਰਿਪੋਰਟ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਇਹ ਸਮਝਿਆ ਜਾਵੇ ਕਿ ਇਹ ਪਿੰਡਾਂ ਦੀ ਇਸ ਵੇਲੇ ਹਾਲਤ ਕੀ ਹੈਗੀ ਆ, ਕੀ ਸਥਿਤੀ ਦੇ ਵਿੱਚ ਜਿਹੜੇ ਨੇ ਇਸ ਵੇਲੇ ਇਹ ਪਿੰਡ ਹੈਗੇ ਨੇ। ਤਾਂ ਕੰਗ ਸਾਹਿਬ ਸਾਡੇ ਨਾਲ ਨੇ। ਕੰਗ ਸਾਹਿਬ, ਹਾਲਾਤ ਦੇਖ ਆਏ ਹੋ ਤੁਸੀਂ ਅੱਗੇ ਜਾ ਕੇ, ਕੀ ਨਜ਼ਰ ਆ ਰਿਹਾ?
ਬਾਈ ਜੀ, ਇਹ ਬੋਲਣ ਨੂੰ ਸ਼ਬਦ ਹੀ ਕੋਈ ਨਹੀਂ ਰਹਿ ਗਿਆ। ਜਿੰਨਾ ਨੁਕਸਾਨ ਹੋ ਗਿਆ ਜ਼ਿਮੀਂਦਾਰੀ ਦੀ ਤੇ ਉਹਦੀ ਫਸਲ ਗਈ, ਸਹਿ ਲੈਂਦਾ।
ਜੀ।
ਆਹ ਜ਼ਮੀਨਾਂ ਆਬਾਦ ਹੀ ਨਹੀਂ ਹੋਣੀਆਂ ਕਈ ਸਾਲ, ਇੰਨਾ ਰੇਤਾ ਚੜ੍ਹ ਗਿਆ ਇਹਦੇ ਤੇ। ਜਦੋਂ ਐਕਚੁਅਲੀ ਖਾਲਸਾ ਏਡ ਨੇ 23 ਚ ਕੀਤਾ ਸੀਗਾ, ਉਦੋਂ ਸੋਇਲ ਕੰਜ਼ਰਵੇਸ਼ਨ ਵਾਲਿਆਂ ਨੂੰ, ਇਰੀਗੇਸ਼ਨ ਵਾਲਿਆਂ ਨੂੰ, ਸਾਰੇ ਡਿਪਾਰਟਮੈਂਟ ਨੂੰ ਰਲ ਕੇ ਇਹਦੇ ਨਾਲ ਬੰਨ੍ਹ ਲਾਉਣਾ ਚਾਹੀਦਾ ਸੀ, ਜਿਹਨੂੰ ਕਹਿੰਦੇ ਸਟੋਨ ਕਲੈਡਿੰਗ। ਸਟੋਨ ਕਲੈਡਿੰਗ ਹੋਈ ਹੁੰਦੀ, ਅੱਜ ਹਾਲਾਤ ਹੀ ਨਹੀਂ ਸੀ ਹੋਣੇ। ਕੋਈ ਸਰਕਾਰ ਨਹੀਂ ਹੈਗੀ, ਸੈਂਟਰਲ ਸਰਕਾਰ ਦੀ ਹਮਦਰਦੀ ਪੰਜਾਬ ਨਾਲ ਨਹੀਂ ਹੈਗੀ। ਹਾਂ, ਸੋ ਦੋਨੋਂ ਪਾਸੇ ਮਾਰੇ ਜਾ ਰਹੇ।
ਇਹ ਤਾਂ ਮੈਨੂੰ ਲੱਗਦਾ ਕਿ ਜਿਵੇਂ ਪਹਿਲਾਂ ਲੰਬਾ ਸਮਾਂ ਲੱਗ ਗਿਆ ਇਹ ਫਸਲਾਂ ਨੂੰ ਆਬਾਦ ਕਰਦੇ ਆ, ਇਹ ਤਾਂ 2 ਸਾਲ ਫੇਰ ਗੁਜ਼ਰ ਜਾਣਗੇ ਹੁਣ।
ਦੇਖੋ, ਜੇ ਕੋਈ ਜ਼ਿਮੀਂਦਾਰ ਆਪਣੀ ਜ਼ਮੀਨ ਤੋਂ ਮਿੱਟੀ ਚੁੱਕਦਾ ਜਾਂ ਰੇਤਾ ਕੱਢਦਾ, ਉਹਦੇ ਤੇ ਮਾਈਨਿੰਗ ਦਾ ਪਰਚਾ ਹੋ ਜਾਂਦਾ। ਠੀਕ ਹੈ, ਉਹਦੇ ਤੇ ਇਲੀਗਲ ਮਾਈਨਿੰਗ ਦਾ। ਜ਼ਿਮੀਂਦਾਰ ਜਾਏ ਕਿੱਥੇ? ਰੇਤੇ 'ਚ ਹੋਣਾ ਕੀ ਹੈ? ਕੱਖ ਵੀ ਨਹੀਂ।
ਬਾਕੀ ਗੱਲ ਠੀਕ ਹੈਗੀ ਤੁਹਾਡੀ।
ਆ ਤੇ ਜਿਵੇਂ ਹਰੀਕੇ ਸੈਂਚੁਰੀ ਬਣੀ ਹੋਈ ਹੈ, ਆ ਲੋਕਾਂ ਨੂੰ ਪੈਸੇ ਦੇਣ ਤੇ ਇਹਨੂੰ ਸੈਂਚੁਰੀ ਬਣਾ ਲੈਣ, ਆਹ ਹੀ ਆਪਸ਼ਨ ਹੈ।
ਹਾਂ, ਇੱਥੇ ਤਾਂ ਹਰ ਸਾਲ ਮੈਨੂੰ ਲੱਗਦਾ ਕਿ ਜਦੋਂ 23 ਚ ਆਏ ਸੀਗੇ ਤਾਂ ਹੁਣ ਫੇਰ ਆ ਗਏ।
ਜਿਵੇਂ ਦੇਖੋ, ਇੰਨਾ ਪੈਸਾ ਖਰਚਿਆ ਖਾਲਸਾ ਏਡ ਨੇ, 4 ਕਰੋੜ ਦੇ ਗੇੜ ਖਰਚਿਆ।
ਕਿੰਨਾ ਲੱਗਾ ਸੀਗਾ?
4 ਕਰੋੜ ਦੇ ਨੇੜੇ। ਅੱਛਾ। ਦੈਟਸ ਉਹ ਜੋ ਕਲੇਮ ਕਰਦੇ ਨੇ। ਓਕੇ। ਉਹਨਾਂ ਕੋਲ ਸਾਰਾ ਬੁੱਕ ਵਰਕ ਹੈਗਾ, ਪੇਪਰ ਵਰਕ ਹੈਗਾ। ਠੀਕ ਹੈ ਨਾ ਜੀ? ਉਸ ਤੋਂ ਇਲਾਵਾ ਉਹ ਉਸੇ ਵੇਲੇ ਨੈਕਸਟ ਈਅਰ 23 ਚ ਹੋਇਆ ਕੀਤਾ ਉਹਨਾਂ ਨੇ, 24 ਚ ਕੁਝ ਨਹੀਂ ਹੋਇਆ। ਹਾਂ, ਕੀ ਅਸੀਂ ਚਾਹੁੰਦੇ ਹਾਂ ਕਿ ਵੀ ਹੋਏਗਾ ਤੇ ਫੇਰ ਕਰਾਂਗੇ? 24 ਦੇ ਵਿੱਚ ਜੋ ਅੱਜ ਨੁਕਸਾਨ ਹੋਇਆ ਹੈ ਤੇ ਲੋਕਾਂ ਦਾ ਹੀ ਟੈਕਸ ਨਾ, ਸਰਕਾਰਾਂ ਦਾ ਜਾਂ ਵਜ਼ੀਰਾਂ ਦਾ ਜਾਂ ਕਿਸੇ ਦਾ ਟੈਕਸ ਨਹੀਂ ਹੈਗਾ। ਟੈਕਸ ਤੇ ਤੁਹਾਡੇ ਮੇਰੇ ਵਰਗੇ ਬੋਝਿਆਂ ਚੋਂ ਜਾਂਦਾ।
ਬਿਲਕੁਲ ਸਹੀ ਗੱਲ ਹੈ।
ਠੀਕ ਹੈ ਨਾ? ਤੇ ਜਿਹੜਾ ਕੰਮ ਉਸ ਵੇਲੇ 3-4 ਕਰੋੜ ਚ ਹੋਣਾ ਸੀ, ਹੁਣ 50 ਕਰੋੜ ਚ ਹੋਣਾ। ਮਿਸਮੈਨੇਜਮੈਂਟ ਹੈ।
ਬਿਲਕੁਲ।
Total mismanagement.
ਤਾਂ ਹਾਲਾਤ ਜਿਹੜੇ ਨੇ ਉਹ ਖਰਾਬ ਨੇ ਇਸ ਵੇਲੇ ਇਹਨਾਂ ਪਿੰਡਾਂ ਦੇ, ਕਿਉਂਕਿ ਫਸਲਾਂ ਜਿਹੜੀਆਂ ਨੇ ਉਹ ਸਾਰੀਆਂ ਇਹਨਾਂ ਪਿੰਡਾਂ ਦੀਆਂ ਖਰਾਬ ਹੋ ਗਈਆਂ ਨੇ, ਤਾਂ ਪਾਣੀ ਜਿਹੜਾ ਉਹ ਲਗਾਤਾਰ ਵੱਧਦਾ ਜਾ ਰਿਹਾ ਜੀ।
ਇਹਦੇ 'ਚ ਤੇ ਸਿਰਫ ਇੱਕੋ ਹੈ ਕਿ ਆ ਗੁਰੂਆਂ ਦੀ ਧਰਤੀ ਹੈ, ਪੰਜਾਬੀਆਂ ਨੂੰ ਬਖਸ਼ਿਸ਼ ਹੈ ਕਿ ਆ ਇੱਕ ਦੂਜੇ ਨਾਲ ਰਲ ਕੇ ਖੜ ਜਾਂਦੇ ਨੇ, ਦੁੱਖ ਵੇਲੇ ਜ਼ਿਆਦਾ ਖੜ ਜਾਂਦੇ ਨੇ, ਠੀਕ ਹੈ ਨਾ? ਤੇ ਆ ਲੋਕੀ ਰਲ ਮਿਲ ਕੇ ਆਪਣਾ ਗੁਜ਼ਾਰਾ ਕਰਦੇ ਪਏ ਨੇ, ਨਹੀਂ ਤੇ ਗੁਜ਼ਾਰੇ ਵਾਲੀ ਕੋਈ ਗੱਲ ਨਹੀਂ ਹੈ।
ਬਿਲਕੁਲ ਠੀਕ ਗੱਲ ਆ। ਤਾਂ ਇਹ ਸਾਥ ਦੇਣ ਦੀ ਲੋੜ ਹੈ ਕਿ ਸਾਰਿਆਂ ਨੂੰ ਇੱਕ ਦੂਜੇ ਦਾ ਜਿਹੜਾ ਉਹ ਸਾਥ ਦਿੱਤਾ ਜਾਏ, ਕਿਉਂਕਿ ਹਾਲਾਤ ਇਸ ਵੇਲੇ ਇੱਥੇ ਨਾਜ਼ੁਕ ਬਣੇ ਹੋਏ ਨੇ। ਦੇਖਦੇ ਰਹੋ #Punjab।
ਆ ਸ਼ਾਰਟ ਲੈ ਤਾਰਾਂ।